ਜ਼ਿਲ੍ਹਾ ਪਠਾਨਕੋਟ ਤੇ ਨਾ ਲੱਗਦਾ ਸੁਜਾਨਪੁਰ ਦਾ ਏਰੀਆ ਜਲ ਮਗਨ ਹੋ ਗਿਆ ਤੇ ਅੰਮ੍ਰਿਤਸਰ ਤੋਂ ਜੰਮੂ ਜਾਣ ਵਾਲਾ ਨੈਸ਼ਨਲ ਹਾਈਵੇ ਵੀ ਪਾਣੀ ਦੀ ਚਪੇੜ ਦੇ ਵਿੱਚ ਆ ਗਿਆ ਸੋ ਹਾਈਵੇ ਤੋਂ ਡੇਢ ਤੋਂ 2 ਫੁੱਟ ਤੱਕ ਪਾਣੀ ਚੜ ਗਿਆ ਜਿਸ ਦੇ ਨਾਲ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਜਾਣ ਵਾਲੇ ਲੋਕ ਬੇਹੱਦ ਪਰੇਸ਼ਾਨ ਹੋ ਰਹੇ ਨੇ ਆਮੋ ਆਕੇ ਤੇ ਪ੍ਰਸ਼ਾਸਨਿਕ ਅਧਿਕਾਰੀ ਵੀ ਪਹੁੰਚ ਰਹੇ ਨਹੀਂ ਉਹਨਾਂ ਵੱਲੋਂ ਜਾਇਜ਼ਾ ਵੀ ਲਿੱਤਾ ਜਾ ਰਿਹਾ ਹੈ ਇਸ ਮੌਕੇ ਗੱਲਬਾਤ ਕਰਦੇ ਜ਼ਿਲ੍ਹਾ ਪਠਾਨਕੋਟ ਦੇ ਤਹਿਸੀਲਦਾਰ ਦੇ ਵੱਲੋਂ ਦੱਸਿਆ ਗਿਆ ਕਿ ਲਗਾਤਾਰ ਪਾਣੀ ਦਾ ਲੈਵਲ ਵਧ ਰਿਹਾ ਹੈ ਉਤੇ ਉਹਨਾਂ ਲੋਕਾਂ ਨੂੰ ਅਪੀਲ ਕਰਦੇ ਕਿਹਾ ਕਿ ਲੋਕ ਜ਼ਿਆਦਾ ਪੈਨਿਕ ਨਾ ਹੋਣ ਕਿਉਂਕਿ ਪ੍ਰਸ਼ਾਸਨ ਦੇ ਅਧਿਕਾਰੀ ਵੀ ਲੋਕਾਂ ਦੀ ਸੁਰੱਖਿਆ ਦੇ ਲਈ ਲਗਾਤਾਰ ਜਾਇਜ਼ਾ ਲੈਣ ਦੇ ਲਈ ਪਹੁੰਚ ਰਹੇ ਹਨ ਔਰ ਜੋ ਹਾਲਾਤ ਦਿਖਾਈ ਦੇ ਰਹੇ ਨੇ ਉਹ ਕਾਫੀ ਡਰਾਉਣੇ ਲੱਗ ਰਹੇ ਨੇ ਕਿਉਂਕਿ ਲਗਾਤਾਰ ਪਹਾੜਾਂ ਦੇ ਵਿੱਚੋਂ ਭਾਰੀ بارش ਹੋ ਰਹੀ ਹੈ ਤੇ ਪਾਣੀ ਦਾ ਲੈਵਲ ਵੀ ਲਗਾਤਾਰ ਵਧ ਰਿਹਾ ਹੈ ਤੁਸੀਂ ਤੁਸੀਂ ਤਸਵੀਰਾਂ ਰਹੀਆਂ ਦੇਖ ਸਕਦੇ ਹੋ ਕਿ ਪਾਣੀ ਜਿਹੜਾ ਕਿ ਲਗਾਤਾਰ ਪੰਜਾਬ ਦੇ ਵਿੱਚ ਡਰਾਉਣੀ ਤਸਵੀਰਾਂ ਵੱਖ-ਵੱਖ ਖੇਤरां ਤੋਂ ਸਾਹਮਣੇ ਆ ਰਹੀਆਂ ਨੇ ਅੰਮ੍ਰਿਤਸਰ ਜੰਮੂ ਨੈਸ਼ਨਲ ਹਾਈਵੇ ਤੇ 2 ਫੁੱਟ ਦੇ ਕਰੀਬ ਜਿਹੜਾ ਕਿ ਪਾਣੀ ਚੜ ਗਿਆ ਤੇ ਵੱਖ-ਵੱਖ ਖੇਤरां ਦੇ ਵਿੱਚ ਉਹ ਅਜੇਹੀਆਂ ਤਸਵੀਰਾਂ ਪੰਜਾਬ ਦੇ ਵਿੱਚੋਂ ਸਾਹਮਣੇ ਆ ਰਹੀਆਂ ਨੇ ਲੋਕਾਂ ਕਦ ਵਿੱਚ ਡਰ ਦਾ ਮਾਹੌਲ ਵੀ ਬਣਿਆ ਹੋਇਆ ਪਰ ਪ੍ਰਸ਼ਾਸਨ ਜਿਹੜਾ ਕਿ ਦੂਜੇ ਪਾਸੇ ਪਪਾ ਪਾ ਰਿਹਾ ਮੌਕੇ ਤੇ ਅਧਿਕਾਰੀ ਵੀ ਪਹੁੰਚ ਰਹੇ ਨੇ ਜਾਇਜ਼ਾ ਵੀ ਲਿੱਤਾ ਜਾ ਰਿਹਾ ਤੇ ਲੋਕਾਂ ਨੂੰ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਕਿ ਪੈਨਿਕ ਨਾ ਤੋ ਦੱਸਿ ਕਿ ਅਮ੍ਰਿਤਸਰ ਜੰਮੂ ਨੈਸ਼ਨਲ ਹਾਈਵੇ ਉੱਤੇ 2 ਫੁੱਟ ਦੇ ਕਰੀਬ ਜਿਹੜਾ ਕੀ ਪਾਣੀ ਚੜ ਗਿਆ। ਤੋ ਤਸਵੀਰਾਂ ਰਾਹੀਂ ਦੇਖ ਸਕਦੇ ਹਾਂ ਕਿ ਲੋਕਾਂ ਨੂੰ ਕੋ ਚਚੜਦਾ ਮਾਹੌਲ ਸੀਗਾ। ਤਾਂ ਪ੍ਰਸ਼ਾਸਨ ਦੇ ਆਲਾ ਅਧਿਕਾਰੀ ਵੀ ਜਿਹੜੇ ਕੀ ਪੱਪਾ ਪਾਹ ਨਹੀਂ ਤੇ ਲੋਕਾਂ ਨੂੰ ਪੈਨਿਕ ਨਾ ਹੋਣ ਦੀ ਅਪੀਲ ਕੀਤੀ ਜਾ ਰਹੀ ਹੈ। ਤਾਂ ਸੜਕਾਂ ਤੇ ਪਾਣੀ ਜਿਹੜਾ ਕੀ ਲੈਵਲ ਚੈੱਕ ਕਰ ਸਕਦੇ ਹਾਂ ਸੁਜਾਨਪੁਰ ਯੂਬੀ ਡੀਸੀ ਨਹਿਰ ਦੇ ਵਿੱਚ ਵੀ ਜਿਹੜਾ ਕੀ ਪਾਣੀ ਕਾਫੀ ਵਧ ਗਿਆ। ਤਾਮ੍ਰਿਤਸਰ ਜੰਮੂ ਨੈਸ਼ਨਲ ਹਾਈਵੇ ਉੱਤੇ 2 ਫੁੱਟ ਦੇ ਕਰੀਬ ਪਾਣੀ ਭਰ ਗਿਆ।